ਹਰੀ ਬੱਤੀ ਹੋ ਗਈ। ਬੁਲਟਾਂ ਉੱਤੇ ਚਲਾਨ ਹੋਣੇ ਚਾਹੀਦੇ ਆ, ਨੋਇਸ ਪੋਲੂਸ਼ਨ। ਫੁੱਲਾਂਵਾਲ ਚੌਂਕ ਖੜੇ ਹੋਏ ਸੀਗੇ ਜੀ ਤੁਹਾਨੂੰ ਟ੍ਰੈਫਿਕ ਦਾ ਹਾਲ ਦਿਖਾਉਣ ਵਾਸਤੇ। ਫੁੱਲਾਂਵਾਲ ਚੌਂਕ, ਬੇਟੀ ਬਚਾਓ ਬੇਟੀ ਪੜਾਓ। ਆਹ ਤੁਸੀਂ ਦੇਖ ਸਕਦੇ ਹੋ। Ludhiana Information ਦੇਖ ਰਹੇ ਹੋ ਤੁਸੀਂ, ਮੈਂ ਤੁਹਾਨੂੰ ਗੁਪਤਾ। ਫੁੱਲਾਂਵਾਲ ਚੌਂਕ ਖੜੇ ਹੋਏ ਆ ਜੀ, ਤੁਹਾਨੂੰ ਟ੍ਰੈਫਿਕ ਦਿਖਾਣੇ ਆ ਕਿੱਦਾਂ ਚੱਲਦਾ ਪਿਆ। ਇੱਥੇ ਜੋ ਹੈ ਲਾਈਟਾਂ ਵੀ ਲੱਗੀ ਹੋਈਆਂ। ਆਓ ਤੁਹਾਨੂੰ ਦਿਖਾਣੇ ਆ ਫੁੱਲਾਂਵਾਲ ਟ੍ਰੈਫਿਕ ਚੌਂਕ ਹੈਗਾ, ਉੱਧਰ ਵੀ ਲੋਕੀ ਵੇਟ ਕਰਦੇ ਪਏ ਨੇ, ਟ੍ਰੈਫਿਕ ਵਾਲੇ ਭਾਜੀ ਵੀ ਖੜੇ ਨੇ, ਤੁਸੀਂ ਦੇਖ ਸਕਦੇ ਹੋ। ਫੁੱਲਾਂਵਾਲ ਚੌਂਕ ਖੜੇ ਹੋਏ ਸੀਗੇ ਜੀ ਤੁਹਾਨੂੰ ਟ੍ਰੈਫਿਕ ਦਾ ਹਾਲ ਦਿਖਾਉਣ ਵਾਸਤੇ। ਫੁੱਲਾਂਵਾਲ ਚੌਂਕ, ਬੇਟੀ ਬਚਾਓ ਬੇਟੀ ਪੜਾਓ। ਵਧੀਆ ਚੌਂਕ ਜਿਹਾ ਬਣਿਆ ਹੋਇਆ, ਵਧੀਆ ਦਿਖ ਰਿਹਾ। ਹੁਣ ਦੇਖ ਸਕਦੇ ਹੋ ਲਾਈਟਾਂ ਹਰੀ ਹੋਈਆਂ, ਗਊ ਮਾਤਾ ਵੀ ਬੈਠੀ ਹੋਈ ਹੈ ਸਾਹਮਣੇ, ਦੇਖ ਸਕਦੇ ਹੋ ਹਰੀ ਲਾਈਟ ਹੈਗੀ ਹੈ, ਲੋਕੀ ਲੰਘਣਗੇ। ਜਿਵੇਂ ਲਾਲ ਲਾਈਟ ਹੋਏਗੀ ਲੋਕੀ ਰੁਕ ਜਾਣਗੇ। ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਹੁਣ ਹਰੀ ਹੋਏਗੀ ਲਾਈਟ, ਇੱਥੋਂ ਵੀ ਲੋਕੀ ਨਿਕਲਣਗੇ। ਆਹ ਤੁਸੀਂ ਦੇਖ ਸਕਦੇ ਹੋ। ਇੱਥੇ ਜਿਵੇਂ ਹੁਣ ਹਰੀ ਬੱਤੀ ਹੋਈ ਹੈ, ਦਸ ਸੈਕਿੰਡ ਰਹਿ ਗਏ ਨੇ, ਲੋਕੀ ਲੰਘਣਗੇ। ਦੇਖੋ ਭਾਈ ਨਿਕਲਦੇ ਪਏ ਨੇ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਹੋ ਹਰੀ ਬੱਤੀ ਹੋਏਗੀ ਲਾਲ, ਲੋਕੀ ਖੜ ਜਾਣਗੇ। ਹੁਣ ਇਸ ਸਾਈਡ ਤੋਂ ਲੋਕੀ ਲੰਘਣਗੇ। ਆ ਤੁਸੀਂ ਦੇਖ ਸਕਦੇ ਹੋ ਹਰੀ ਬੱਤੀ ਹੋ ਗਈ। ਬੁਲਟਾਂ ਉੱਤੇ ਚਲਾਨ ਹੋਣੇ ਚਾਹੀਦੇ ਆ, ਨੋਇਸ ਪੋਲੂਸ਼ਨ। ਇਹ ਲੋਕੀ ਜਾ ਰਹੇ ਨੇ ਜੀ ਦੁਗਰੀ ਦੇ ਵੱਲ, ਚੌਰਾਹਾ ਬਣਿਆ ਹੋਇਆ ਵਧੀਆ, ਪਾਣੀ ਉਡਾਉਂਦੇ ਹੋਏ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਹੁਣ ਤੁਸੀਂ ਦੇਖ ਸਕਦੇ ਹੋ ਹਰੀ ਬੱਤੀ ਹੋਈ ਹੈ, ਹੁਣ ਇਹ ਲੋਕੀ ਨਿਕਲਣਗੇ, ਇਹ ਲੋਕੀ ਜਾਣਗੇ ਜੀ ਕੀਸ ਹੋਟਲ ਦੇ ਵੱਲ।
ਇੱਧਰ ਬਣਾ ਯਾਰ।
ਆਹ ਦੇਖੋ, ਹੁਣ ਲੋਕੀ ਨਿਕਲਣਗੇ। ਆਹ ਲੋਕੀ ਹੁਣ ਜਾਣਗੇ ਕੀ ਹੋਟਲ ਦੇ ਵੱਲ, ਭਾਜੀ ਖੜੇ ਹੋਏ ਨੇ। ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਫੁੱਲਾਂਵਾਲ ਚੌਂਕ ਖੜੇ ਸੀਗੇ ਜੀ। ਟ੍ਰੈਫਿਕ ਭਾਜੀ ਨਾਲ ਗੱਲ ਕੀਤੀ ਆ, ਉਹਨਾਂ ਨੂੰ ਕਿਹਾ ਦਬ ਕੇ ਚਲਾਨ ਕਰੋ, ਲੋਕੀ ਜੋ ਹੈ ਲੰਘਦੇ ਹੈਗੇ ਆ। ਇਹ ਸੀਗਾ ਫੁੱਲਾਂਵਾਲ ਚੌਂਕ ਟ੍ਰੈਫਿਕ ਦਾ ਹਾਲ। ਕਰ ਦੋ ਵੱਧ ਤੋਂ ਵੀਡੀਓ ਸ਼ੇਅਰ, ਇਦਾਂ ਹੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। Thank you.